ਸਾਬਕਾ ਅਕਾਲੀ ਸਰਪੰਚ ਪਿੰਡ ਰੁੜਿਆਲਾ ਬਿਸ਼ਨ ਸਿੰਘ ਦੇ ਘਰ ਦੇ ਅੰਦਰ ਦਾਖਲ ਹੋ ਆਪ ਦੇ ਮੌਜੂਦਾ ਸਰਪੰਚ ਵੱਲੋਂ ਸਾਥੀਆਂ ਸਮੇਤ ਚਲਾਈਆਂ ਗੋਲੀਆਂ। ਪੁਲਿਸ ਨੇ ਆਪ ਦੇ ਸਰਪੰਚ ਸਮੇਤ ਚਾਰ ਵਿਅਕਤੀਆਂ ਖਿਲਾਫ ਕੀਤਾ ਮਾਮਲਾ ਦਰਜ। ਗੋਲੀਆਂ ਚਲਾਉਣ ਦੀ ਸੀਸੀਟੀਵੀ ਫੁਟੇਜ ਕੈਮਰੇ ਵਿੱਚ ਹੋਈ ਕੈਦ। ਜ਼ਿਲ੍ਹਾ ਤਰਨਤਾਰਨ ਦੇ ਪਿੰਡ ਰੁੜਿਆਲਾ ਵਿਖੇ ਬੀਤੀ ਦੇਰ ਰਾਤ ਅਕਾਲੀ ਦਲ ਦੇ ਸਾਬਕਾ ਸਰਪੰਚ ਬਿਸ਼ਨ ਸਿੰਘ ਦੇ ਘਰ ਅੰਦਰ ਦਾਖਲ ਹੋ ਕੇ ਪਿੰਡ ਦੇ ਮੌਜੂਦਾ ਆਪ ਦੇ ਸਰਪੰਚ ਨੇ ਚਲਾਈਆਂ ਗੋਲੀਆਂ। ਇਸ ਸੰਬੰਧੀ ਮੀਡੀਆ ਦੇ ਨਾਲ ਗੱਲ ਕਰਦੇ ਹੋਏ ਸਾਬਕਾ ਸਰਪੰਚ ਬਿਸ਼ਨ ਸਿੰਘ ਅਤੇ ਉਸ ਦੇ ਪੋਤਰੇ ਗੁਰਪ੍ਰੀਤ ਸਿੰਘ ਨੇ ਦੱਸਿਆ ਕਿ ਮੈਂ ਪਿੰਡ ਵਿੱਚ ਹੀ ਧਾਰਮਿਕ ਜਗ੍ਹਾ ਤੇ ਗਿਆ ਸੀ, ਜਿੱਥੇ ਮੇਰੀ ਕੁਝ ਵਿਅਕਤੀਆਂ ਦੇ ਨਾਲ ਕਿਸੇ ਗੱਲ ਤੋਂ ਮਾੜੀ ਜਿਹੀ ਤੂੰ ਤੂੰ ਮੈਂ ਮੈਂ ਹੋਈ ਸੀ। ਜਦੋਂ ਮੈਂ ਆਪਣੇ ਵਿੱਚ ਆਇਆ ਤਾਂ ਪਿੰਡ ਦੇ ਮੌਜੂਦਾ ਸਰਪੰਚ ਕੁਝ ਹੋਰ ਵਿਅਕਤੀਆਂ ਨੂੰ ਨਾਲ ਲੈ ਕੇ ਗੱਡੀਆਂ ਤੇ ਸਵਾਰ ਹੋ ਕੇ ਆਇਆ ਤਾਂ ਆਉਂਦੇ ਸਾਰ ਹੀ ਗਾਲਾਂ ਕੱਢਦੇ ਹੋਏ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ। ਅਸੀਂ ਸਾਰੇ ਪਰਿਵਾਰ ਨੇ ਭੱਜ ਕੇ ਆਪਣੀ ਜਾਨ ਬਚਾਈ। ਉਪਰੰਤ ਇਹ ਵਿਅਕਤੀ ਮੌਕੇ ਤੋਂ ਫਰਾਰ ਹੋ ਗਏ। ਉਪਰੰਤ ਸਾਡੇ ਵੱਲੋਂ ਥਾਣਾ ਚੋਲਾ ਸਾਹਿਬ ਦੀ ਪੁਲਿਸ ਨੂੰ ਸੂਚਿਤ ਕੀਤਾ ਗਿਆ। ਪੁਲਿਸ ਮੌਕੇ ਤੇ ਪੁੱਜੀ ਅਤੇ ਸੀਸੀਟੀਵੀ ਫੁਟੇਜ ਦੇਖ ਕੇ ਆਪਦੇ ਮੌਜੂਦਾ ਸਰਪੰਚ ਸਮੇਤ ਚਾਰ ਵਿਅਕਤੀਆਂ ਤੇ ਮਾਮਲਾ ਦਰਜ ਕਰ ਲਿਆ ਹੈ। ਪਰ ਸਾਡੀ ਮੰਗ ਇਹ ਹੈ ਕਿ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ ਅਤੇ ਇਹਨਾਂ ਦੇ ਹਥਿਆਰ ਵੀ ਜ਼ਬਤ ਕੀਤੇ ਜਾਣ ਅਤੇ ਅਜਿਹੇ ਸਰਪੰਚ ਦੀ ਸਰਪੰਚੀ ਵੀ ਰੱਦ ਕੀਤੀ ਜਾਵੇ। ਇਸ ਸੰਬੰਧੀ ਪੁਲਿਸ ਥਾਣਾ ਚੋਲਾ ਸਾਹਿਬ ਦੇ ਐਸਐਚਓ ਰਾਜਕੁਮਾਰ ਦਾ ਕਹਿਣਾ ਹੈ ਕਿ ਦੋਸ਼ੀਆਂ ਖਿਲਾਫ ਮਾਮਲਾ ਦਰਜ ਕਰਕੇ ਛਾਪੇਮਾਰੀ ਕੀਤੀ ਜਾ ਰਹੀ ਹੈ। ਤਰਨਤਾਰਨ ਤੋਂ ਸੋਨੂ ਫਤਿਹਾਬਾਦ ਦੀ ਖਾਸ ਰਿਪੋਰਟ।
ਹਾਂਜੀ, ਕੀ ਨਾਂ ਤੁਹਾਡਾ ਜੀ ਤੇ ਕਿਹੜਾ ਪਿੰਡ ਹੈ ਜੀ?
ਮੇਰਾ ਨਾਮ ਬਿਸ਼ਨ ਸਿੰਘ ਹੈ, ਪਿੰਡ ਰੂੜੀ ਵਾਲਾ।
ਕੀ ਮਾਮਲਾ ਸਾਰਾ ਜਿਹੜਾ ਤੁਹਾਡੇ ਗੇਟ ਦੇ ਗੜੀ ਜਿਹੜੀਆਂ ਗੋਲੀਆਂ ਚੱਲੀਆਂ ਜੀ?
ਗੇਟ ਦੇ ਗਾੜੀ ਗੋਲੀਆਂ, ਮੇਰਾ ਪੋਤਰਾ ਪਿੰਡ ਗਿਆ ਸੀ ਧਾਰਮਿਕ ਸਥਾਨ ਤੇ, ਉੱਥੇ ਕਿਤੇ ਉਹ ਮੁੰਡੇ ਨਾਲ ਉਹਦੇ ਨਾਲ ਪ੍ਰਭਜੀਤ ਨਾਲ ਇਹਦਾ ਝਗੜਾ ਰਗੜਾ ਮਾੜਾ ਜਿਹਾ ਹੋਇਆ ਤੇ ਇਹ ਸਰਪੰਚ ਨੂੰ ਉਹਨੇ ਦੱਸਿਆ, ਉਹਦੇ ਸਰਪੰਚ ਉਹਨਾਂ ਨੂੰ ਨਾਲ ਲੈ ਕੇ ਤਿੰਨਾਂ ਜਣਿਆਂ ਨੂੰ ਤੇ ਚਾਰੇ ਜਾਣੇ ਆਣ ਕੇ ਸਾਡੇ ਬੂਹਾ ਖੜਕਾਇਆ। ਬੂਹਾ ਖੜਕਾ ਕੇ ਆਣ ਕੇ ਤੇ ਅਸੀਂ ਬੂਹਾ ਲਾਇਆ ਤੇ ਇਹ ਗਾਲਾਂ ਕੱਢਣ ਲੱਗ ਪਏ। ਗਾਲਾਂ ਕੱਢਦੇ ਕੱਢਦੇ ਮੁੜ ਕੇ ਇਹਨਾਂ ਫਾਇਰ ਕਰਨੇ ਸ਼ੁਰੂ ਕਰਤੇ ਆ। ਸਾਡੀ ਤੇ ਇਹੋ ਮੰਗ ਆ ਵੀ ਇਹਨਾਂ ਦੇ ਹਥਿਆਰ ਜ਼ਬਤ ਕੀਤੇ ਜਾਣ, ਇਹਨਾਂ ਨੂੰ ਜਿਹੜਾ ਵਾ ਕੋਈ ਨਾ ਕੋਈ ਬਣਦੀ ਸਜ਼ਾ ਦਿੱਤੀ ਜਾਵੇ, ਜਿਹਦੇ ਨਾਲ ਇਹਨਾਂ ਨੂੰ ਕੋਈ ਥੋੜ੍ਹੀ ਬਾਹਲੀ ਮੱਤ ਆਵੇ।
ਕੌਣ ਆ ਸਰਪੰਚ, ਕੀ ਉਹਦਾ ਨਾਮ, ਕਿਹੜੀ ਪਾਰਟੀ ਦਾ ਸਰਪੰਚ ਹੈ?
ਸਰਪੰਚ ਆਮ ਆਦਮੀ ਪਾਰਟੀ ਦਾ, ਜੰਗ ਸਿੰਘ ਉਹਦਾ ਨਾਮ ਆ।
ਕਿੰਨੇ ਕੁ ਫਾਇਰ ਉਹਨਾਂ ਵੱਲੋਂ ਜਿਹੜੇ ਕੀਤੇ ਗਏ?
ਫਾਇਰ ਉਹਨਾਂ ਨੇ ਤਿੰਨ ਤੋਂ ਚਾਰ, ਤਿੰਨ ਪਹਿਲਾਂ ਇੱਥੇ ਕੀਤੇ, ਇੱਕ ਵਿਹੜੇ 'ਚ ਕੀਤਾ ਤੇ ਤਿੰਨ ਬਾਹਰ ਗ- ਬੂਹੇ 'ਚ ਕੀਤੇ ਆ।
ਅੱਛਾ ਬਾਪੂ ਜੀ, ਕਿਵੇਂ ਦੇਖਦੇ ਜੋ ਇੱਕ ਪਿੰਡ ਦਾ ਮੌਜੂਦਾ ਸਰਪੰਚ ਹੀ ਇਹੋ ਜਿਹੀਆਂ ਜਿਹੜੀਆਂ ਅਹ, ਘਟਨਾਵਾਂ ਕਰੇਗਾ ਤਾਂ ਫਿਰ ਤੁਸੀਂ ਵੀ ਸਰਪੰਚ ਰਹਿ ਚੁੱਕੇ ਜੋ, ਕੀ ਦੇਖਦੇ ਜੋ ਇੱਕ ਪਿੰਡ ਦੇ ਮੋਤਬਾਰ ਵਿਅਕਤੀ ਨੂੰ ਕੀ ਅਜਿਹੀਆਂ ਇਹ ਘਟਨਾਵਾਂ ਦੇ ਵਿੱਚ ਸ਼ਾਮਲ ਹੋਣਾ ਚਾਹੀਦਾ ਜੀ?
ਅਸੀਂ ਤੇ ਆਨੇ ਆ ਵੀ ਇਹੋ ਜਿਹਾ ਕੰਮ ਕਦੇ ਅੱਜ ਤੱਕ ਨਾ ਵੇਖਿਆ ਤੇ ਨਾ ਸੁਣਿਆ ਹੀ ਆ। ਅਸੀਂ ਵੀ ਸਰਪੰਚ ਰਹੇ ਆ, ਕਦੇ ਕਿਤੇ ਨਾ ਉੱਚੀ ਨੀਵੀਂ ਨਹੀਂ ਗੱਲ ਕਰੀ। ਜੇ ਸਰਪੰਚ ਹੀ ਆਣ ਕੇ ਗੋਲੀਆਂ ਚਲਾਉਣ ਲੱਗ ਪਿਆ ਤੇ ਬਚਾਊਗਾ ਸਾਨੂੰ ਕੌਣ? ਪਿੰਡ ਦਾ ਮੋਹਤਬਰ ਬੰਦਾ ਪ- ਸਰਪੰਚ ਹੁੰਦਾ, ਸਾਰੀ ਉਹਦੀ ਜ਼ਿੰਮੇਵਾਰੀ ਹੱਥ 'ਚ ਹੁੰਦੀ ਹੈ ਜੀ। ਉਹੋ ਹੀ ਇਹ ਕੰਮ ਕਰੇ ਬੰਦੇ ਲਿਆਣ ਕੇ ਤੇ ਫਿਰ ਸਾਡਾ ਕੀ ਬਚਾਅ ਹੋਊਗਾ?
ਇਹ ਸਰਪੰਚੀ ਰੱਦ ਕੀਤੀ ਜਾਵੇ ਜਾਂ ਇਹਨਾਂ ਦੇ ਜਿਹੜੇ ਹਥਿਆਰ ਆ ਜ਼ਬਤ ਕੀਤੇ ਜਾਣ। ਅਸੀਂ ਬਹੁਤ ਔਖੇ ਹਾਂ, ਅਸੀਂ ਤੇ ਰਾਤ ਵੇਖ ਕੇ ਹੈਰਾਨ ਹਾਂ।
ਪੁਲਿਸ ਵੱਲੋਂ ਕੀ ਗ੍ਰਿਫਤਾਰੀ ਹੋਈ ਅਜੇ ਤੱਕ ਕਿਸੇ ਦੀ ਕਿ ਨਹੀਂ?
ਨਹੀਂ ਜੀ, ਪੁਲਿਸ ਵਾਲੀ ਨਹੀਂ ਅਜੇ ਹੋਈ, ਪੁਲਿਸ ਨੇ ਪਰਚਾ ਕੀਤਾ ਇਹਨਾਂ 'ਤੇ।
ਹਾਂਜੀ ਵੀਰ ਜੀ, ਕੀ ਨਾਮ ਆਪਣਾ?
ਗੁਰਪ੍ਰੀਤ ਸਿੰਘ ਜੀ।
ਕਿਹੜਾ ਪਿੰਡ ਹੈ?
ਪਿੰਡ ਰੂੜੀਆਲਾ ਜੀ।
ਕੀ ਗੱਲਬਾਤ ਹੋਈ ਜਿਹੜੀ ਬੀਤੀ ਦੇਰ ਰਾਤ ਤੁਹਾਡੇ ਘਰ ਦੇ ਅੰਦਰ ਕੁਝ ਵਿਅਕਤੀਆਂ ਨੇ ਗੋਲੀਆਂ ਚਲਾਈਆਂ, ਕੀ ਸਾਰਾ ਮਾਮਲਾ?
ਵੀਰ ਜੀ, ਮੈਂ ਗਿਆ ਧਾਰਮਿਕ ਸਥਾਨ ਤੇ, ਉੱਥੇ ਸਾਡਾ ਇਹਨਾਂ ਨੇ ਮੇਰਾ ਰਾਹ ਰੋਕਿਆ ਪ੍ਰਭਜੀਤ ਸਿੰਘ ਨੇ। ਇਹਨਾਂ ਮਾੜਾ ਚੰਗਾ ਬੋਲਚਾਲ ਮੇਰਾ ਹੋਇਆ ਏ। ਉਹ ਤੋਂ ਮਗਰੋਂ ਇਹ ਮੇਰੇ ਮਗਰੇ ਗੱਡੀ ਲੈ ਗਏ ਆ, ਘਰੇ ਆ ਗਏ ਆ। ਮੈਂ ਦੋ ਮਿੰਟ ਨਹੀਂ ਘਰੇ ਆਏ ਨੂੰ, ਇਹ ਨਾਲ ਪਿੰਡ ਦਾ ਮੌਜੂਦਾ ਸਰਪੰਚ ਸੀ, ਤਿੰਨ ਬੰਦੇ ਹੋਰ ਸੀ ਇਹਨਾਂ ਦੇ ਨਾਲ। ਇਹ ਘਰੇ ਆਣ ਕੇ ਇਹਨਾਂ ਨੇ ਜਿਹੜਾ ਕਿ ਸਾਡਾ ਬੂਹਾ ਖੜਕਾਇਆ ਤੇ ਬੂਹਾ ਹੀ ਬੂਹਾ ਬਾਪੂ ਜੀ ਨੇ ਬੂਹਾ ਖੋਲ੍ਹਿਆ ਤੇ ਇਹਨਾਂ ਦੇ ਕੋਲੇ ਹਥਿਆਰ ਸੀ। ਇਹਨਾਂ ਨੇ ਆਣ ਕੇ ਗੋਲੀਆਂ ਚਲਾਉਣੀਆਂ ਸ਼ੁਰੂ ਕਰਤੀਆਂ। ਸਾਡੇ ਬੂਹੇ ਦੇ ਵਿੱਚ ਵੜਦੇ ਹੀ ਅੰਦਰ ਘਰ 'ਚ, ਵਿਹੜੇ 'ਚ ਆਣ ਕੇ ਫਾਇਰਿੰਗ ਕਰਨ ਲੱਗ ਪਏ ਆ। ਚਾਰ ਤੋਂ ਪੰਜ ਰੌਂਦ ਇਹਨਾਂ, ਤਿੰਨ ਚਾਰ ਰੌਂਦ ਇਹਨਾਂ ਫਾਇਰ ਕੀਤੇ ਆ। ਉਹ ਤੋਂ ਬਾਅਦ ਇਹ ਸਾਡੇ ਸਾਰੇ ਟੱਬਰ ਨੇ ਭੱਜ ਕੇ ਜਾਨ ਬਚਾਈ ਆ। ਅਸੀਂ ਇਹੋ ਮੰਗ ਕਰਦੇ ਹਾਂ ਕਿ ਇਹਨਾਂ 'ਤੇ ਬਣਦੀ ਕਾਰਵਾਈ ਕੀਤੀ ਜਾਵੇ। ਪੁਲਿਸ ਪ੍ਰਸ਼ਾਸਨ ਆਇਆ ਸੀ, ਚਲੋ ਅਸੀਂ ਤੇ ਇਹਨਾਂ ਨੂੰ ਇਹੋ ਹੀ ਬੇਨਤੀ ਕਰਦੇ ਹਾਂ ਕਿ ਇਹਨਾਂ 'ਤੇ ਬਣਦੀ ਕਾਰਵਾਈ ਕੀਤੀ ਜਾਵੇ, ਜੋ ਵੀ ਇਹਨਾਂ ਦੀ ਬਣਦੀ ਆ।
ਪੁਲਿਸ ਵੱਲੋਂ ਮਾਮਲਾ ਦਰਜ ਕਰ ਲਿਆ ਗਿਆ ਜੀ?
ਹਾਂਜੀ, ਪੁਲਿਸ ਵੱਲੋਂ ਮਾਮਲਾ ਦਰਜ ਕੀਤਾ ਜੀ।
ਜਦੋਂ ਉਹਨਾਂ ਵੱਲੋਂ ਗੋਲੀਆਂ ਚਲਾਈਆਂ, ਕੋਈ ਸੀਸੀਟੀਵੀ ਕੈਮਰੇ ਰਿਕਾਰਡਿੰਗ ਹੋਇਆ?
ਹਾਂਜੀ ਹਾਂਜੀ, ਆਪਣੇ ਸੀਸੀਟੀਵੀ ਕੈਮਰਾ ਲੱਗਾ ਜੀ, ਉਹਦੇ ਵਿੱਚ ਰਿਕਾਰਡ ਹੋਇਆ ਜਦੋਂ ਆਣ ਕੇ ਉਤਰਿਆ, ਫਾਇਰਿੰਗ ਕੀਤੀ ਉਹਨਾਂ।
ਹੁਣ ਤੁਸੀਂ ਕੀ ਮੰਗ ਕੀ ਕਰਦੇ ਜੋ ਪੁਲਿਸ ਨੇ ਮਾਮਲਾ ਦਰਜ ਕਰ ਲਿਆ, ਹੋਰ ਕੀ ਮੰਗ?
ਕਿ ਇਹਨਾਂ ਨੂੰ ਜਲਦ ਤੋਂ ਜਲਦ ਬੰਦਿਆਂ ਨੂੰ ਗ੍ਰਿਫਤਾਰ ਕੀਤਾ ਜਾਵੇ, ਜੋ ਵੀ ਬਣਦੀ ਕਾਰਵਾਈ ਆ ਵੱਧ ਤੋਂ ਵੱਧ ਕੀਤੀ ਜਾਵੇ।
ਹਥਿਆਰ ਜ਼ਬਤ ਕੀਤੇ ਜਾਣ ਇਹਨਾਂ ਦੇ।
ਹਾਂਜੀ ਸਰ, ਬੀਤੀ ਦੇਰ ਰਾਤ ਸਾਬਕਾ ਸਰਪੰਚ ਬਿਸ਼ਨ ਸਿੰਘ ਦੇ ਘਰ ਗੋਲੀਆਂ ਚਲਾਈਆਂ ਗਈਆਂ ਕੁਝ ਵਿਅਕਤੀਆਂ ਵੱਲੋਂ, ਕੀ ਤੁਹਾਡੇ ਵੱਲੋਂ ਕਾਰਵਾਈ ਕੀਤੀ ਗਈ ਆ? ਮੌਕੇ ਤੇ ਕੌਣ ਗਿਆ, ਕੀ ਹੈ ਸਾਰੀ ਗੱਲਬਾਤ?
ਗੱਲ ਇੱਦਾਂ ਜੀ, ਕੱਲ੍ਹ ਮਿਤੀ ਚੌਦਾਂ ਬਾਰਾਂ ਚੌਵੀ ਨੂੰ ਐਸ ਹਰਦੀਪ ਸਿੰਘ ਸਮੇਤ ਸਾਥੀ ਚੌਂਕ ਰੂੜੀਵਾਲਾ ਨਾਕਾ ਲਾਇਆ ਸੀ ਤੇ ਵਕਤ ਕਰੀਬ ਸਾਢੇ ਅੱਠ ਨੌ ਵਜੇ ਦੇ ਸਾਡੇ ਕੋਲ ਉੱਥੇ ਐਸ ਹਰਦੀਪ ਸਿੰਘ ਦੇ ਕੋਲ ਬਿਸ਼ਨ ਸਿੰਘ ਸਾਬਕਾ ਸਰਪੰਚ ਰੂੜੀਵਾਲਾ ਪਹੁੰਚੇ। ਉਹਨਾਂ ਦੱਸਿਆ ਕਿ ਮੇਰਾ ਪੋਤਰਾ ਗੁਰਪ੍ਰੀਤ ਸਿੰਘ ਢਾਬਸਰ ਗੁਰਦੁਆਰੇ ਸੇਵਾ ਕਰਦਾ ਵਾ ਤੇ ਉੱਥੇ ਪ੍ਰਭਜੀਤ ਸਿੰਘ ਨਾਲ ਕੋਈ ਤਕਰਾਰ ਹੋਇਆ। ਤਕਰਾਰ ਹੋਣ ਤੋਂ ਬਾਅਦ ਗੁਰਪ੍ਰੀਤ ਸਿੰਘ ਆਪਣੇ ਘਰ ਆ ਗਿਆ, ਉਹਨੇ ਆਪਣੇ ਪਰਿਵਾਰ ਨੂੰ ਦੱਸਿਆ ਨਾ। ਉਸ ਤੋਂ ਬਾਅਦ ਕਰੀਬ ਸਾਢੇ ਅੱਠ ਨੌ ਵਜੇ ਤੇ ਫਿਰ ਪ੍ਰਭਜੀਤ ਸਿੰਘ, ਬਲਵਿੰਦਰ ਸਿੰਘ, ਜੰਗਸ਼ੇਰ ਸਿੰਘ ਤੇ ਸੋਨੂੰ ਇਹ ਸਕਾਰਪੀਓ ਤੇ ਗਏ, ਇਹਨਾਂ ਬੂਹਾ ਖੜਕਾਇਆ ਤੇ ਬਿਸ਼ਨ ਸਿੰਘ ਨੇ ਬੂਹਾ ਖੋਲ੍ਹਿਆ। ਖੋਲ੍ਹਣ ਤੋਂ ਬਾਅਦ ਉਹਨਾਂ ਦੇ ਵਿਹੜੇ 'ਚ ਗਏ, ਉੱਥੇ ਕੋਈ ਗੱਲਬਾਤ ਹੋਈ, ਫਿਰ ਤਕਰਾਰ ਹੋਇਆ। ਉਹਨਾਂ ਦੇ ਪਰਿਵਾਰ ਨੇ ਅੰਦਰਲੇ ਬੂਹੇ ਮਾਰ ਲਏ ਤੇ ਬਲ- ਪ੍ਰਭਜੀਤ ਸਿੰਘ ਵਗੈਰਾ ਬਾਹਰ ਆ ਕੇ ਤੇ ਇਹਨਾਂ ਫਿਰ ਫਾਇਰਿੰਗ ਕਰਨੀ ਸ਼ੁਰੂ ਕਰਤੀ। ਉੱਥੇ ਫਾਇਰ ਕਰਦੇ ਫਿਰ ਆਪਣੀ ਸਕਾਰਪੀਓ ਤੇ ਚਲੇ ਗਏ। ਉਸ ਸੰਬੰਧੀ ਫਿਰ ਮੌਕੇ ਤੇ ਸਾਡੇ ਇਸ ਹਰਦੀਪ ਸਿੰਘ ਸਮੇਤ ਪਾਰਟੀ ਪਹੁੰਚ ਕੇ ਤਫਤੀਸ਼ ਕੀਤੀ, ਜਿਸ ਸੰਬੰਧੀ ਅਸੀਂ ਮੁਕੱਦਮਾ ਦਰਜ ਕਰਤਾ। ਮੁਕੱਦਮਾ ਨੰਬਰ ਇੱਕ ਸੌ ਤਿੰਨ ਚੋਹਲਾ ਸਾਹਿਬ ਦਰਜ ਕੀਤਾ ਗਿਆ।
ਸਰ, ਕੋਈ ਮੁਲਜ਼ਮ ਗ੍ਰਿਫਤਾਰੀ ਹੋਈ ਕਿਸੇ ਦੀ?
ਨਹੀਂ, ਹਾਲੇ ਉਹਨਾਂ ਸੰਬੰਧੀ ਰੇਡ ਕੀਤੇ ਜਾ ਰਹੇ ਆ, ਹਾਲੇ ਘਰ ਨਹੀਂ ਮਿਲੇ।
ਸਰ, ਕਿੰਨੇ ਲੋਕਾਂ ਖਿਲਾਫ ਮਾਮਲਾ ਦਰਜ ਹੈ ਜੀ?
ਚਾਰਾਂ ਦੇ ਖਿਲਾਫ ਹੋਇਆ।